ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਈ ਕੋਟ Pataal Ke Vasi, ਕਈ ਕੋਟ ਨਰਕ ਸੁਰਗ ਨਿਵਾਸੀ। ਹੁਣ ਜਿਹੜਾ ਸ਼ਬਦ ਪਾਤਾਲ ਆਇਆ ਹੈ, ਪਾਤਾਲ ਦਾ ਮਤਲਬ ਹੁੰਦਾ ਪੈਰਾਂ ਦੇ ਥੱਲੇ, ਜਿਵੇਂ ਪਾਤਲੀ ਬੋਲਦੇ ਆਪਾਂ, ਪੈਰਾਂ ਦੇ ਥੱਲੇ ਦੇ ਹਿੱਸੇ ਨੂੰ ਪਾਤਾਲ ਕਿਹਾ ਹੈ। ਹੁਣ ਜੇ ਆਪਾਂ ਇਹ ਮੰਨ ਲਈਏ ਕਿ ਜਿਹੜਾ ਉੱਪਰ ਆਕਾਸ਼ ਹੈ, ਥੱਲੇ ਪਤਾਲ ਹੈ, ਤੇ ਪੈਰਾਂ ਦੇ ਜਿਹੜਾ ਥੱਲੇ ਹਿੱਸਾ ਉਹ ਪਾਤਾਲ ਹੈ, ਕਿਉਂਕਿ ਧਰਤੀ ਘੁੰਮਦੀ ਹੈ। ਜੇ ਧਰਤੀ ਘੁੰਮਦੀ ਹੈ ਤਾਂ ਜਿਹੜਾ ਆਕਾਸ਼ ਜਦੋਂ ਧਰਤੀ ਦਾ ਪੂਰਾ ਚੱਕਰ ਲੱਗੇਗਾ, ਜਿਹੜਾ ਆਕਾਸ਼ ਉਹ ਪਾਤਾਲ ਹੋ ਜਾਊਗਾ, ਜਿਹੜਾ ਪਾਤਾਲ ਉਹ ਆਕਾਸ਼ ਹੋ ਜਾਊਗਾ। ਹੁਣ ਇਸ ਕਰਕੇ ਇਹ ਜਿਹੜੇ ਦੋਨੇ ਸ਼ਬਦ ਹੈ, ਆਕਾਸ਼ ਪਤਾਲ, ਇਸ ਤਰੀਕੇ ਨਾਲ ਇਹ ਸਹੀ ਨਹੀਂ ਹਨ, ਕਿਉਂਕਿ ਗੁਰਬਾਣੀ ਵਿੱਚ ਵਿਆਖਿਆ ਆਈ ਹੈ, ਆਕਾਸ਼ ਗਗਨ ਪਾਤਾਲ ਗਗਨ ਹੈ, ਚੌ ਦਿਸ ਗਗਨ ਰਹਾਈਲੇ, ਆਨੰਦ ਮੂਲ ਸਦਾ ਪੁਰਖੋਤਮ, ਘਟ ਬਿਨਸੈ ਗਗਨ ਨ ਜਾਈਲੇ। ਭਾਵ ਆਕਾਸ਼ ਵੀ ਗਗਨ ਆ ਤੇ ਪਤਾਲ ਵੀ ਗਗਨ ਹੈ, ਚੌਹਾਂ ਹੀ ਦਿਸ਼ਾਵਾਂ ਵਿੱਚ ਗਗਨ ਸਮਾਇਆ ਹੋਇਆ ਜਾਂ ਗਗਨ ਰਹਿੰਦਾ ਹੈ ਜਾਂ ਗਗਨ ਹੈ। ਆਨੰਦ ਮੂਲ ਜਿਹੜਾ ਆਪਣਾ ਮੂਲ ਹੈ ਉਹ ਪੁਰਖ ਉੱਤਮ ਹੈਗਾ। ਜਦੋਂ ਘਟ ਬਿਨਸ ਜਾਂਦਾ ਹੈਗਾ ਤੇ ਗਗਨ ਜਿਹੜਾ ਫਿਰ ਵੀ ਰਹਿੰਦਾ ਹੈ। ਭਾਵ ਜਿੰਨਾ ਚਿਰ ਸਰੀਰ ਹੈਗਾ, ਜਦੋਂ ਸਰੀਰ ਬਿਨਸ ਜਾਂਦਾ ਹੈ ਤਾਂ ਜਿਹੜਾ ਗਗਨ ਹੈ ਉਹ ਫਿਰ ਵੀ ਰਹਿੰਦਾ ਹੈ। ਇਸ ਕਰਕੇ ਜਿਹੜਾ ਜਿਹਦਾ ਕੋਈ ਵੀ ਕਿਨਾਰਾ ਨਹੀਂ ਹੈਗਾ, ਕੋਈ ਲਿਮਿਟ ਨਹੀਂ ਹੈਗੀ, ਤੇ ਉਸਨੂੰ ਗਗਨ ਕਿਹਾ ਗਿਆ ਹੈ। ਗਗਨ ਹਿਰਦੇ ਨੂੰ ਵੀ ਕਿਹਾ ਗਿਆ ਹੈਗਾ। ਇਸ ਕਰਕੇ ਜਿਹੜਾ ਇੱਥੇ ਆਇਆ ਹੈ ਕਿ ਕਰੋੜਾਂ ਹੀ ਜਿਹੜੇ ਹਨ ਉਹ ਹਿਰਦੇ ਵਿੱਚ ਨਿਵਾਸ ਕਰਦੇ ਹਨ, ਤੇ ਕਰੋੜਾਂ ਹੀ ਜਿਹੜੇ ਹੈਗੇ ਆ ਉਹ ਨਰਕ ਸੁਰਗ ਨਿਵਾਸੀ। ਜਿਹੜਾ ਪਾਪ ਪੁੰਨ ਨੂੰ ਮੰਨਦਾ ਹੈਗਾ ਤੇ ਉਹ ਨਰਕ, ਭਾਵ ਜੇ ਤਾਂ ਹੁਕਮ ਦੀ ਉਲੰਘਣਾ ਕਰਦਾ ਹੈ ਤਾਂ ਉਹ ਨਰਕ ਵਿੱਚ ਹੈ, ਤਾਂ ਜੇ ਹੁਕਮ ਵਿੱਚ ਚੱਲਦਾ ਤਾਂ ਸੁਰਗ ਨਿਵਾਸੀ ਹੈ। ਭਾਵ ਸਵੈ ਘਰ, ਨਿਜ ਘਰ ਵੱਲ ਨੂੰ ਜਾਣ ਵਾਲੇ ਪਾਸੇ ਵੱਲ ਜਾ ਰਿਹਾ ਹੈ। ਨਿਵਾਸੀ ਤੇ ਵਾਸੀ ਸ਼ਬਦ ਦਾ ਵੀ ਫਰਕ ਹੈ। ਜਿਹੜੇ ਹੁਕਮ ਵਿੱਚ ਭਾਣੇ ਵਿੱਚ ਚੱਲਦੇ ਹਨ, ਹਿਰਦੇ ਵਿੱਚ ਹੁਕਮ ਵਿੱਚ ਚੱਲਦੇ ਹਨ, ਉਹ ਵਾਸੀ ਹਨ, ਵਸੇ ਹੋਏ ਹਨ ਹਿਰਦੇ ਵਿੱਚ, ਉਹਨਾਂ ਦਾ ਮਨ ਉਹਨਾਂ ਦੇ ਕਾਬੂ ਵਿੱਚ ਹੈਗਾ। ਪਰ ਜਿਹੜੇ ਦੂਸਰੇ ਪਾਸੇ ਪਾਪ ਪੁੰਨ ਨੂੰ ਮੰਨਦੇ ਆ, ਨਰਕ ਸੁਰਗ ਨੂੰ ਵੀ ਮੰਨਦੇ ਹੈਗੇ ਆ, ਤੇ ਉਹ ਨਿਵਾਸੀ ਹੈਗੇ। ਭਾਵ ਮਨ ਥਿਰ ਨਾ ਹੋਣ ਕਰਕੇ ਉਹ ਨਿਵਾਸੀ ਹੈਗੇ, ਪਰੇਸ਼ਾਨੀਆਂ ਵਿੱਚ ਰਹਿੰਦੇ ਹੈਗੇ। ਹੁਣ ਗੁਰਬਾਣੀ ਦਾ ਬਚਨ ਆਉਂਦਾ ਹੈ, ਕਵਨ ਨਰਕ ਕਿਆ ਸੁਰਗ ਵਿਚਾਰਾ ਸੰਤਨ ਦੋਊ ਰਾਧੇ, ਹਮ ਕਾਹੂ ਕੀ ਕਾਣ ਨਾ ਕੱਢਤੇ ਆਪਣੇ ਗੁਰ ਪ੍ਰਸਾਦੇ। ਇਸ ਸ਼ਬਦ ਵਿੱਚ ਭਗਤ ਕਬੀਰ ਜੀ ਕਹਿ ਰਹੇ ਹਨ ਕਿ ਕੌਣ ਨਰਕ ਹੈਗਾ ਤੇ ਕਿਆ ਸੁਰਗ ਹੈ। ਜਿਹੜੇ ਸੰਤ ਸੰਤ ਹੈਗੇ ਉਹਨਾਂ ਨੇ ਦੋਨਾਂ ਨੂੰ ਰੱਦ ਕੀਤਾ ਹੈ। ਇਹ ਜਿਹੜੀ ਵਿਚਾਰਧਾਰਾ ਹੈਗੀ ਆ ਕਿ ਨਰਕ ਹੁੰਦਾ ਸਵਰਗ ਹੁੰਦਾ ਹੈ, ਇਹਨੂੰ ਸੰਤਾਂ ਨੇ ਦੋਨਾਂ ਨੂੰ ਰੱਦ ਕੀਤਾ ਗਿਆ ਹੈ। ਕਿਉਂ ਰੱਦ ਕੀਤਾ ਗਿਆ ਹੈ? ਕਿਉਂਕਿ ਹੁੰਦੇ ਨਹੀਂ ਹੈਗੇ, ਐਵੇਂ ਕਹਾਵਤ ਬਣੀ ਹੈ ਤੇ ਹੁੰਦੇ ਨਹੀਂ ਹੈਗੇ, ਲੋਕਾਂ ਦੀਆਂ ਕਲਪਨਾ ਦੇ ਵਿੱਚੋਂ ਹੀ ਪੈਦਾ ਹੋਏ ਹੈ। ਹਮ ਕਾਹੂ ਕੀ ਕਾਣ ਨਾ ਕੱਢਤੇ ਆਪਣੇ ਗੁਰ ਪ੍ਰਸਾਦੇ, ਆਪਣੇ ਗਿਆਨ ਦੀ ਕਿਰਪਾ ਨਾਲ ਆਪਾਂ ਇਹਨਾਂ ਦੀ ਇਹਨਾਂ ਇਹਨਾਂ ਦੀ ਕੋਈ ਇਹਦੀ ਕੋਈ ਸਾਡੇ ਲਈ ਇਹਨਾਂ ਦੀ ਅਹਿਮੀਅਤ ਨਹੀਂ ਹੈਗੀ, ਕਿਉਂਕਿ ਇਹ ਦੋਨੇ ਅਸੀਂ ਰੱਦ ਕੀਤੇ, ਕਿਉਂਕਿ ਹੁੰਦੇ ਨਹੀਂ ਹੈਗੇ, ਇਹ ਕਲਪਨਾ ਵਿੱਚੋਂ ਪੈਦਾ ਹੋਏ ਹਨ। ਇਸ ਕਰਕੇ ਇੱਥੇ ਜਿਹੜੇ ਨਰਕ ਅਤੇ ਸੁਰਗ ਨਿਵਾਸੀ ਆਏ ਹੈ ਆਇਆ ਹੈ, ਉਹ ਭਾਵ ਪਾਪ ਪੁੰਨ ਦੋਨੋਂ ਭਾਈ ਦੋਨੋਂ ਮਿਲ ਕੇ ਸ੍ਰਿਸ਼ਟ ਪਾਈ। ਭਾਵ ਜਿਹੜਾ ਪਾਪ ਪੁੰਨ ਨੂੰ ਮੰਨਦਾ ਹੈ, ਦੁਬਿਧਾ ਵਿੱਚ ਹੈ, ਤੇ ਉਹ ਨਰਕ ਸੁਰਗ ਨਿਵਾਸੀ ਹੈਗਾ, ਉਹਦਾ ਨਰਕ ਤੇ ਸੁਰਗ ਵਿੱਚ ਨਿਵਾਸ ਹੈਗਾ, ਕਿਉਂਕਿ ਕਦੀ ਉਹ ਦੁੱਖ ਨੂੰ ਮੰਨਦਾ, ਸੁੱਖ ਨੂੰ ਮੰਨਦਾ ਹੈ, ਇਸ ਕਰਕੇ ਉਹ ਨਰਕ ਸੁਰਗ ਨਿਵਾਸੀ ਹੈਗਾ। ਕਈ ਕੋਟ ਜਨਮੈ ਜੀਵੈ ਮਰੇ, ਕਈ ਕੋਟ ਬਹੁ ਜੂਨੀ ਫਿਰੇ। ਕਰੋੜਾਂ ਹੀ ਹੈਗੇ ਜਿਹੜੇ ਜੰਮਦੇ ਆ, ਮਰਦੇ ਆ ਤੇ ਫਿਰ ਦੁਬਾਰਾ ਜਨਮ ਲੈ ਲੈਂਦੇ ਹੈਗੇ, ਅਤੇ ਇਸ ਤਰ੍ਹਾਂ ਕਰੋੜਾਂ ਹੀ ਜੂਨਾਂ ਵਿੱਚ ਫਿਰਦੇ ਰਹਿੰਦੇ ਹਨ। ਕਈ ਕੋਟ ਬੈਠਤ ਹੀ ਖਾਹੇ, ਕਈ ਕੋਟ ਘਾਲੈ ਥਕ ਪਾਹੇ। ਅਤੇ ਕਰੋੜਾਂ ਹੀ ਐਸੇ ਹਨ ਜਿਹੜੇ Pataal Ke Vasi, ਭਾਵ ਹਿਰਦੇ ਵਿੱਚ ਨਿਵਾਸ ਕਰਨ ਵਾਲੇ, ਉਹ ਬੈਠੇ ਹੀ ਖਾਂਦੇ ਹਨ, ਕਿਉਂਕਿ ਉਹਨਾਂ ਨੂੰ ਹੁਕਮ ਵਿੱਚ ਵਿਸ਼ਵਾਸ ਹੈ। ਜੋ ਦੇਵੇ ਸੋ ਖਾਈ ਵਾਲੀ ਉਹਨਾਂ ਦੀ ਬਿਰਤੀ ਹੁੰਦੀ ਹੈ ਕਿ ਜੋ ਪਰਮੇਸ਼ਰ ਦਿੰਦਾ ਹੈ ਉਹੀ ਖਾਣਾ ਹੈਗਾ। ਤਾਂ ਇਸ ਕਰਕੇ ਕਰੋੜਾਂ ਹੀ ਇਹੋ ਜਿਹੇ ਹਨ ਜਿਹੜੇ ਘਾਲਣਾ ਘਾਲ ਕੇ ਥੱਕ ਜਾਂਦੇ ਹਨ। ਜਿਵੇਂ ਕਿ ਗੁਰਬਾਣੀ ਦਾ ਬਚਨ ਹੈ, ਪਾਇਆ ਨਾਮ ਨਿਧਾਨ ਜਿਸ ਨੂੰ ਭਾਲਦਾ, ਜੋਤ ਮਿਲੀ ਸੰਗ ਜੋਤ ਰਹਿਆ ਘਾਲਦਾ। ਭਾਵ ਜਦੋਂ ਨਾਮ ਦਾ ਖਜ਼ਾਨਾ ਜਿਹਨੂੰ ਭਾਲਦਾ ਸੀ ਉਹ ਮਿਲ ਗਿਆ ਤੇ ਜੋਤ ਜੋਤ ਨਾਲ ਮਿਲ ਗਈ, ਤਾਂ ਫਿਰ ਜਿਹੜੀ ਘਾਲਣ ਘਾਲ ਕਮਾਈ ਹੈ, ਘਾਲਣਾ ਜਿਹੜੀ ਹੈਗੀ ਆ, ਉਹ ਖਤਮ ਹੋ ਜਾਂਦੀ ਹੈ। ਤਾਂ ਫਿਰ ਹੁਕਮ ਵਿੱਚ ਚੱਲਣਾ ਹੀ ਬਣ ਜਾਂਦਾ ਹੈ। ਦਿਨ ਰਾਤ ਫਿਰ ਧਿਆਨ ਹੁਕਮ ਵਿੱਚ ਹੀ ਰਹਿੰਦਾ ਹੈ। ਤੇ ਇਸ ਤਰ੍ਹਾਂ ਵੀ ਕਰੋੜਾਂ ਹੀ ਹਨ ਜਿਹੜੇ ਘਾਲ ਘਾਲ ਕੇ ਥੱਕ ਜਾਂਦੇ ਆ ਤੇ ਫਿਰ ਹੁਕਮ ਵਿੱਚ ਜਦੋਂ ਉਹਨਾਂ ਨੂੰ ਸਮਝ ਪੈਂਦੀ ਹੈ ਕਿ ਹੁਕਮ ਵਿੱਚ ਚੱਲਣ ਵਿੱਚ ਹੀ ਫਾਇਦਾ ਹੈ ਤੇ ਸਾਡੇ ਘਾਲਣਾ ਨਾਲ ਕੁਛ ਨਹੀਂ ਹੋਣਾ, ਜਿਵੇਂ ਪਰਮੇਸ਼ਰ ਕਰਦਾ ਹੈ ਉੱਦਾਂ ਹੀ ਹੋਣਾ ਹੈ। ਇਸ ਤਰ੍ਹਾਂ ਕਰੋੜਾਂ ਹੀ ਘਾਲ ਘਾਲ ਕੇ ਥੱਕ ਕੇ ਫਿਰ ਪਰਮੇਸ਼ਰ ਦੇ ਹੁਕਮ ਵਿੱਚ ਚੱਲਣ ਲੱਗ ਜਾਂਦੇ ਹਨ। ਕਈ ਕੋਟ ਕੀਏ ਧਨਵੰਤ, ਕਈ ਕੋਟ ਮਾਇਆ ਮੈਂ ਚਿੰਤ। ਸੋ ਗੁਰਬਾਣੀ ਵਿੱਚ ਜਿਹੜਾ ਸ਼ਬਦ ਧਨਵੰਤ ਹੈਗਾ, ਜਿਸ ਕੋਲ ਨਾਮ ਧਨ ਹੁੰਦਾ ਹੈ ਉਹਨੂੰ ਧਨਵੰਤ ਕਿਹਾ ਗਿਆ ਹੈ। ਜਿਵੇਂ ਕਿ ਗੁਰਬਾਣੀ ਦਾ ਵਾਕ ਹੈ, ਸੋ ਧਨਵੰਤਾ ਜਿਸ ਬੁੱਧ ਵਿਵੇਕ, ਭਾਵ ਉਹ ਧਨਵੰਤਾ ਹੈ, ਧਨ ਵਾਲਾ ਹੈ, ਜਿਸ ਦੀ ਬੁੱਧੀ ਵਿਵੇਕ ਬੁੱਧ ਹੈ, ਜਿਸ ਕੋਲ ਵਿਵੇਕ ਹੈ। ਤੇ ਇਸ ਕਰਕੇ ਜਿਹੜਾ ਸੱਚ ਦੇ ਗਿਆਨ ਨੂੰ ਲੈਂਦਾ ਹੈ, ਭਾਣੇ ਵਿੱਚ ਚੱਲਦਾ ਹੈਗਾ, ਉਹ ਧਨਵੰਤਾ ਹੈ, ਉਹ ਖੁਸ਼ੀ ਖੇੜੇ ਵਿੱਚ ਰਹਿੰਦਾ ਹੈ। ਪਰ ਜਿਹੜਾ ਦੂਸਰਾ ਹੈ, ਜਿਹੜਾ ਮਾਇਆ ਦਾ ਗਿਆਨ ਲੈਂਦਾ ਹੈ, ਉਹ ਚਿੰਤਾ ਵਿੱਚ ਹੀ ਰਹੇਗਾ, ਕਿਉਂਕਿ ਮਾਇਆ ਦਾ ਗਿਆਨ ਪਰੇ ਤੋਂ ਪਰੇ ਹੈ ਤੇ ਮਾਇਆ ਡੋਲਣੀ ਹੈਗੀ, ਤੇ ਜਿਹੜਾ ਮਾਇਆ ਦੇ ਗਿਆਨ ਵਿੱਚ ਧਿਆਨ ਰੱਖੇਗਾ ਉਹ ਚਿੰਤਾ ਵਿੱਚ ਰਹਿਣਾ ਤਾਂ ਸੁਭਾਵਿਕ ਹੀ ਹੈ। ਜੈ ਜੈ ਭਾਣਾ ਤੈ ਤੈ ਰਾਖੇ, ਨਾਨਕ ਸਭ ਕਿਛ ਪ੍ਰਭ ਕੇ ਹੱਥ। ਇੱਥੇ ਸਤਿਗੁਰੂ ਜੀ ਉਪਦੇਸ਼ ਕਰਦੇ ਹਨ ਕਿ ਜਿਸ ਤਰ੍ਹਾਂ ਦਾ ਵੀ ਜੀਵਾਂ ਦਾ ਆਪੋ ਆਪਣਾ ਭਾਣਾ ਹੈ ਤੇ ਉਸੇ ਹਿਸਾਬ ਨਾਲ ਪਰਮੇਸ਼ਰ ਨੇ ਉਹਨਾਂ ਨੂੰ ਰੱਖਿਆ ਹੈ। ਜਿਸ ਤਰ੍ਹਾਂ ਦੀ ਕਿਸੇ ਦੇ ਅੰਦਰ ਇੱਛਾ ਹੈ, ਉਹਦੇ ਹਿਸਾਬ ਨਾਲ ਹੀ ਉਹਨਾਂ ਦਾ ਉਹਨਾਂ ਨੂੰ ਰੱਖਿਆ ਹੋਇਆ ਹੈ। ਤੇ ਨਾਨਕ ਜੀ ਇੱਥੇ ਕਹਿ ਰਹੇ ਹਨ ਕਿ ਸਾਰਾ ਕੁਛ ਉਹਨਾਂ ਦੇ ਮੂਲ ਦੇ ਹੱਥ ਵਿੱਚ ਹੈ, ਕਿਉਂਕਿ ਜਿਹੜਾ ਮੂਲ ਦਾ ਧਿਆਨ ਹੀ ਹੈ ਉਹਦਾ ਮਨ ਹੈ, ਤੇ ਜਿਸ ਪਾਸੇ ਉਸਨੇ ਆਪਣੇ ਮਨ ਨੂੰ ਲਾਇਆ ਹੈ ਤੇ ਉਸ ਪਾਸੇ ਲੱਗਿਆ ਹੋਇਆ ਹੈ। ਤੇ ਜੇ ਕੋਈ ਮਾਇਆ ਦਾ ਗਿਆਨ ਲੈਣ ਵਿੱਚ ਲੱਗਿਆ ਤਾਂ ਮਾਇਆ ਵਿੱਚ ਲੱਗਿਆ ਹੋਇਆ, ਤੇ ਜੇ ਕੋਈ ਸੱਚ ਦੇ ਗਿਆਨ ਨੂੰ ਸਮਝਣ ਵਿੱਚ ਲੱਗਿਆ ਹੈ ਤਾਂ ਉਹ ਸੱਚ ਦਾ ਗਿਆਨ ਲੈ ਰਿਹਾ ਹੈ। ਇਸਕੇ ਸਾ ਇਸ ਕਰਕੇ ਸਾਰਾ ਕੁਛ ਵੀ ਜੋ ਕੁਛ ਵੀ ਹੈ, ਹਰੇਕ ਜੀਵ ਦਾ ਜਿਹੜਾ ਮੂਲ ਹੈ ਉਹਨੂੰ ਪ੍ਰਭ ਕਿਹਾ ਗਿਆ, ਉਹਦੇ ਹੱਥ ਵਿੱਚ ਹੈ। ਕਈ ਕੋਟ ਭਏ ਬੈਰਾਗੀ, RAM ਨਾਮ ਸੰਗ ਤਿਨ ਲਿਵ ਲਾਗੀ। ਕਿ ਕਰੋੜਾਂ ਹੀ ਇਹੋ ਜਿਹੇ ਹਨ ਜਿਹੜੇ ਬੈਰਾਗੀ ਹੋ ਗਏ। ਭਏ ਬੈਰਾਗੀ ਭਾਵ ਬੈਰਾਗੀ ਹੋ ਗਏ, ਭਾਵ ਮਾਇਆ ਦੀਆਂ ਇੱਛਾਵਾਂ ਤਿਆਗ ਦਿੱਤੀਆਂ ਤੇ ਬੈਰਾਗੀ ਹੋ ਗਏ। ਜਿਵੇਂ ਭਗਤ ਕਬੀਰ ਜੀ ਦਾ ਸ਼ਬਦ ਹੈ, ਤਰਵਰ ਰੂਪੀ RAM ਹੈ, ਫਲ ਰੂਪੀ ਬੈਰਾਗ, ਛਾਇਆ ਰੂਪੀ ਸਾਧ ਹੈ, ਜਿਨ ਤਜਿਆ ਬਾਦ ਵਿਵਾਦ। ਜੇ ਕੋਈ ਗਿਆਨ ਦਾ ਗਿਆਨ ਲੈ ਰਿਹਾ ਹੈ, ਸੱਚ ਨੂੰ ਸਮਝ ਰਿਹਾ, ਤਾਂ ਬੈਰਾਗੀ ਹੈ। ਮਾਇਆ ਦੀਆਂ ਇੱਛਾਵਾਂ ਤਿਆਗ ਦਿੱਤੀਆਂ ਹਨ ਤੇ ਉਹ ਬੈਰਾਗੀ ਹੈ। ਇਸ ਤਰ੍ਹਾਂ ਕਰੋੜਾਂ ਹੀ ਜਿਹੜੇ ਉਹ ਮਾਇਆ ਦੀਆਂ ਇੱਛਾਵਾਂ ਤਿਆਗ ਕੇ ਬੈਰਾਗੀ ਹੋ ਗਏ ਅਤੇ ਉਹਨਾਂ ਦੀ ਜਿਹੜੀ ਰਾਮ ਦਾ ਸੱਚ ਦਾ ਗਿਆਨ ਲੈਣ ਵਿੱਚ ਉਹ ਲਿਵ ਲੱਗੀ ਹੋਈ ਹੈ, ਭਾਵ ਉਹ ਸੱਚ ਦਾ ਗਿਆਨ ਲੈ ਰਹੇ ਹਨ, ਭਾਣੇ ਵਿੱਚ ਚੱਲ ਰਹੇ ਹਨ।
ਕਈ ਕੋਟ ਪ੍ਰਭ ਕੋ ਖੋਜੰਤੇ, ਆਤਮ ਮੈਂ ਪਾਰ ਬ੍ਰਹਮ ਲਹੰਤੇ। ਹੁਣ ਕਰੋੜਾਂ ਹੀ ਇਹੋ ਜਿਹੇ ਹਨ ਜਿਹੜੇ ਪ੍ਰਭ ਨੂੰ ਖੋਜਦੇ ਹਨ ਵੀ ਪ੍ਰਭ ਕੌਣ ਹੈ, ਆਪਣਾ ਮੂਲ ਕੌਣ ਹੈ, ਆਤਮਾ ਕੀ ਹੈ। ਹੁਣ ਜਿਹੜੇ ਖੋਜ ਵਿੱਚ ਲੱਗਦੇ ਫਿਰ ਉਹਨਾਂ ਨੂੰ ਸਮਝ ਪੈਂਦਾ ਕਿ ਜਿਹੜਾ ਆਤਮਾ ਹੈਗਾ ਉਹ ਹੀ ਜਿਹੜਾ ਪਾਰ ਬ੍ਰਹਮ ਹੈ। ਆਤਮ ਮੈਂ ਪਾਰ ਬ੍ਰਹਮ ਲਹੰਤੇ, ਆਤਮਾ ਦੇ ਵਿੱਚ ਹੀ ਪਾਰ ਬ੍ਰਹਮ ਨੂੰ ਸਮਝਦੇ ਹਨ, ਲੱਖ ਲੈਂਦੇ ਹਨ ਜਾਂ ਉਹਨੂੰ ਬੁੱਝ ਲੈਂਦੇ ਹਨ। ਕਿਉਂਕਿ ਗੁਰਬਾਣੀ ਦਾ ਸ਼ਬਦ ਹੈ ਬ੍ਰਹਮ ਜਨ ਜਨ ਮੈਂ ਪਾਰ ਬ੍ਰਹਮ, ਕਿ ਜਿਹੜਾ ਜਨ ਹੈਗਾ ਉਹ ਬ੍ਰਹਮ ਦਾ ਧਿਆਨ ਹੈਗਾ। ਹੁਣ ਜਿਹੜਾ ਧਿਆਨ ਧੁਨ ਮੈਂ ਧਿਆਨ ਧਿਆਨ ਮੈਂ ਜਾਣਿਆ ਗੁਰਮੁਖੀ ਕਥ ਕਹਾਣੀ। ਜੇ ਹੁਣ ਧਿਆਨ ਆਤਮ ਧਿਆਨੀ ਹੋ ਜਾਵਾਂ ਹੋ ਜਾਵੇਗਾ ਤਾਂ ਪਾਰ ਬ੍ਰਹਮ ਸ਼ਬਦ ਗੁਰੂ ਦੀ ਸਮਝ ਆ ਜਾਂਦੀ ਹੈ। ਇਸ ਕਰਕੇ ਕਰੋੜਾਂ ਹੀ ਇਹੋ ਜਿਹੇ ਹਨ ਜਿਹੜੇ ਪ੍ਰਭ ਨੂੰ ਖੋਜਦੇ ਹਨ ਅਤੇ ਖੋਜ ਤੋਂ ਬਾਅਦ ਉਹਨਾਂ ਨੂੰ ਪਤਾ ਲੱਗਦਾ ਹੈ ਕਿ ਜਿਹੜਾ ਆਤਮ ਰਾਮ, ਰਾਮ ਹੈ ਆਤਮ, ਜਿਹੜਾ ਆਤਮਾ ਹੈਗਾ ਇਹੋ ਹੀ ਆਤਮ ਰਾਮ ਹੈ, ਇਹੋ ਇਹਨੂੰ ਰਾਮ ਕਿਹਾ ਗਿਆ ਹੈ। ਜਿੰਨਾ ਚਿਰ ਰਾਮ ਦਾ ਧਿਆਨ ਬਾਹਰ ਹੈ ਤਾਂ ਉਸ ਉਸ ਸਮੇਂ ਇਸਦੇ ਮਨ ਵਿੱਚ ਦੁਵਿਧਾ ਹੈ, ਪਰ ਜਦੋਂ ਇਹਦਾ ਧਿਆਨ ਇਹਦੇ ਵੱਸ ਵਿੱਚ ਹੋ ਜਾਂਦਾ ਹੈ ਤਾਂ ਇਹ ਰਾਮ ਬਣ ਜਾਂਦਾ ਹੈ। ਤੇ ਜਦੋਂ ਉਹਨੂੰ ਸ਼ਬਦ ਸੁਣਨ ਲੱਗ ਜਾਂਦਾ ਹੈ, ਸ਼ਬਦ ਗੁਰੂ ਨਾਲ ਮਿਲਾਪ ਹੋ ਜਾਂਦਾ ਹੈ, ਤਾਂ ਉਦੋਂ ਇਹ ਰਾਜਾ ਰਾਮ ਬਣ ਜਾਂਦਾ ਹੈ। ਇਸ ਤਰ੍ਹਾਂ ਆਤਮ ਪਾਰ ਬ੍ਰਹਮ ਲਹੰਤੇ, ਆਪਣੀ ਆਤਮਾ ਦੇ ਵਿੱਚੋਂ ਹੀ ਸਮਝ ਲੈਂਦੇ ਆ ਕਿ ਪਾਰ ਬ੍ਰਹਮ ਕੌਣ ਹੈ। ਤੇ ਜੇ ਕੋਈ ਇਹ ਸਮਝਦਾ ਹੋਵੇ ਕਿ ਪਾਰ ਬ੍ਰਹਮ ਕੋਈ ਬਾਹਰ ਸ਼ਕਤੀ ਹੈ ਤਾਂ ਉਹਦਾ ਬਾਹਰ ਮੁਖੀ ਧਿਆਨ ਹੈ, ਬਾਹਰੋਂ ਕੁਛ ਨਹੀਂ ਲੱਭਣ ਵਾਲਾ। ਕਿਉਂਕਿ ਗੁਰਬਾਣੀ ਦਾ ਵਾਕ ਹੈ, ਭਰਮੇ ਭੂਲਾ ਦੋ ਦਿਸ ਧਾਵੈ, ਨਿਮਖ ਮੈਂ ਚਾਰ ਕੁੰਟ ਫਿਰੀ ਆਵੈ। ਕਿ ਭਰਮ ਦਾ ਭੁੱਲਿਆ ਏ, ਕਦੇ ਇੱਧਰ ਭੱਜਦਾ ਕਦੇ ਉੱਧਰ ਭੱਜਦਾ ਹੈਗਾ, ਤੇ ਇਹਦੇ ਵਿੱਚ ਉਹਨੂੰ ਕੁਝ ਨਹੀਂ ਮਿਲਣੇ ਵਾਲਾ। ਕਿਉਂਕਿ ਨੌ ਨਿਧ ਅੰਮ੍ਰਿਤ ਪ੍ਰਭ ਕਾ ਨਾਮ ਦੇਹੀ ਮੈਂ ਇਸ ਕਾ ਵਿਸਰਾਮ। ਜਿਹੜਾ ਨੌ ਨਿਧ ਅੰਮ੍ਰਿਤ ਹੈ, ਪ੍ਰਭ ਦਾ ਨਾਮ ਹੈ, ਸੱਚ ਦਾ ਗਿਆਨ ਹੈ, ਉਹ ਤਾਂ ਅੰਦਰ ਹੈਗਾ, ਅੰਤਰ ਧਿਆਨ ਤੋਂ ਲੱਭਣਾ ਹੈ। ਜਿਵੇਂ ਗੁਰਬਾਣੀ ਦਾ ਇੱਕ ਹੋਰ ਵਾਕ ਹੈ, ਬਿਨ ਅਬ ਭਗਤੀ ਬਾਦ ਮਰੀਜੇ। ਭਾਵ ਜਿੰਨਾ ਚਿਰ ਆਪਾਂ ਆਪਣੇ ਅੰਤਰ ਧਿਆਨ ਨਹੀਂ ਹੁੰਦੇ, ਆਪਣੇ ਆਪੇ ਦੀ ਖੋਜ ਨਹੀਂ ਕਰਦੇ, ਉਨਾ ਚਿਰ ਬਾਦ ਵਿਵਾਦ ਹੈ। ਤੇ ਉਹ ਜਿਹੜਾ ਬਾਦ ਬਾਹਰ ਮੁਖੀ ਧਿਆਨ ਚੋਂ ਜੋ ਕੁਛ ਵੀ ਸਮਝ ਆਉਂਦੀ ਉਹ ਬਾਦ ਵਿਵਾਦ ਹੀ ਹੈਗਾ। ਕਰਕੇ ਜਿਹੜੀ ਹਿਰਦੇ ਦੀ ਭਗਤੀ ਹੈ, ਹਿਰਦੇ ਦੇ ਅੰਦਰ ਖੋਜ ਹੈ, ਆਪਣੇ ਮਨ ਦੀ ਖੋਜ ਹੈ, ਉਹਦੇ ਵਿੱਚੋਂ ਜਿਹੜੀ ਹੈਗੀ ਆ ਸੱਚ ਦੀ ਸਮਝ ਆਉਂਦੀ ਹੈ। ਕਈ ਕੋਟ ਦਰਸ਼ਨ ਪ੍ਰਭ ਪਿਆਸ, ਤਿਨ ਕੋ ਮਿਲਿਓ ਪ੍ਰਭ ਅਬਿਨਾਸ।
ਹੁਣ ਇੱਥੇ ਸਤਿਗੁਰੂ ਜੀ ਉਪਦੇਸ਼ ਕਰਦੇ ਹਨ ਕਿ ਕਰੋੜਾਂ ਹੀ ਹਨ ਜਿਨ੍ਹਾਂ ਦੇ ਅੰਦਰ ਪ੍ਰਭ ਨੂੰ ਸਮਝਣ ਦੀ ਪਿਆਸ ਹੁੰਦੀ ਹੈ ਤੇ ਜਿਨ੍ਹਾਂ ਨੂੰ ਜਿਨ੍ਹਾਂ ਦੇ ਅੰਦਰ ਪ੍ਰਭ ਨੂੰ ਸਮਝਣ ਦੀ, ਆਪਣੇ ਮੂਲ ਨੂੰ ਜਾਣਨ ਦੀ ਇੱਛਾ ਹੁੰਦੀ ਹੈ, ਉਹਨਾਂ ਨੂੰ ਹੀ ਜਿਹੜਾ ਪ੍ਰਭ ਅਬਿਨਾਸ ਹੈਗਾ, ਨਿਰਾਕਾਰ ਸਰੂਪ ਹੈ, ਉਸ ਦੀ ਸਮਝ ਆਉਂਦੀ ਹੈ। ਕਈ ਕੋਟ ਮੰਗੈ ਸਤਸੰਗ, ਪਾਰ ਬ੍ਰਹਮ ਤਿਨ ਲਾਗਾ ਰੰਗ। ਕਰੋੜਾਂ ਹੀ ਇਹੋ ਜਿਹੇ ਹਨ ਜਿਹੜਾ ਸੱਚ ਦਾ ਸੰਗ, ਸੱਚ ਦੀ ਸੰਗਤ ਦੀ ਇੱਛਾ ਕਰਦੇ ਹਨ। ਇੱਛਾ ਕਿਉਂ ਕਰਦੇ ਹਨ? ਕਿਉਂਕਿ ਉਹਨਾਂ ਨੂੰ ਪਾਰ ਬ੍ਰਹਮ ਦਾ ਰੰਗ ਲੱਗਿਆ ਹੁੰਦਾ, ਭਾਵ ਸੱਚ ਦਾ ਰੰਗ ਲੱਗਿਆ ਹੁੰਦਾ ਹੈ, ਸਾਚੇ ਨਾਮ ਕੀ ਭੁੱਖ ਲੱਗੀ ਹੁੰਦੀ ਹੈ। ਕਿਉਂਕਿ ਗੁਰਬਾਣੀ ਦਾ ਬਚਨ ਹੈ, ਜਾ ਕੋ ਹਰ ਰੰਗ ਲਾਗਾ ਇਸ ਯੁੱਗ ਮੇ ਸੋ ਕਹੀਅਤ ਹੈ ਸੂਰਾ। ਜਿਹਨੂੰ ਸੱਚ ਦਾ ਰੰਗ ਲੱਗਿਆ, ਜਿਹੜਾ ਹੁਕਮ ਵਿੱਚ ਚੱਲਦਾ ਹੈ, ਉਹ ਅਸਲ ਵਿੱਚ ਸੂਰਮਾ ਹੈ। ਇਸ ਤਰ੍ਹਾਂ ਜਿਹੜੇ ਵੀ ਸੱਚ ਦੇ ਸੰਗ ਦੀ ਇੱਛਾ ਰੱਖਦੇ ਹਨ, ਸੱਚ ਦਾ ਰੰਗ ਉਹਨਾਂ ਨੂੰ ਹੀ ਲੱਗਦਾ ਹੈ। ਜਿਨ ਕੋ ਹੋਏ ਆਪ ਸੋ ਪ੍ਰਸੰਨ, ਨਾਨਕ ਤੇ ਜਨ ਸਦਾ ਧੰਨ ਧੰਨ। ਹੁਣ ਜਿਨ੍ਹਾਂ ਦੇ ਅੰਦਰ ਸੱਚ ਨੂੰ ਸਮਝਣ ਦੀ ਇੱਛਾ ਹੁੰਦੀ ਹੈ ਜਾਂ ਭਾਣੇ ਵਿੱਚ ਚੱਲਦੇ ਹਨ, ਗੁਰਬਾਣੀ ਦਾ ਉਪਦੇਸ਼ ਸੁਣ ਕੇ ਮੰਨ ਕੇ ਉਸ 'ਤੇ ਚੱਲਦੇ ਹਨ, ਪਰਮੇਸ਼ਰ ਉਹਨਾਂ 'ਤੇ ਹੀ ਪ੍ਰਸੰਨ ਹੁੰਦਾ ਹੈ। ਤੇ ਨਾਨਕ ਜੀ ਕਹਿੰਦੇ ਹਨ, ਜਿਹੜੇ ਇਹੋ ਜਿਹੇ ਹੁੰਦੇ ਹਨ, ਇਹੋ ਜਿਹੇ ਜਨ ਹੁੰਦੇ ਹਨ, ਉਹ ਸਦਾ ਲਈ ਧੰਨ ਧੰਨ, ਭਾਵ ਧੰਨਤਾ ਦੇ ਯੋਗ ਬਣ ਜਾਂਦੇ ਹਨ। ਕਈ ਕੋਟ ਖਾਣੀ ਔਰ ਖੰਡ, ਕਈ ਕੋਟ ਆਕਾਸ ਬ੍ਰਹਮ ਅੰਡ। ਕਰੋੜਾਂ ਹੀ ਖਾਣੀਆਂ ਹਨ ਅਤੇ ਕਰੋੜਾਂ ਹੀ ਖੰਡ ਭਾਵ ਮਨ ਹਨ, ਜਿਨ੍ਹਾਂ ਦੇ ਮਨ ਭਾਵ ਚੇਤਨ ਹਨ, ਜਿਨ੍ਹਾਂ ਦੇ ਅੰਦਰ ਮਾਇਆ ਦੀਆਂ ਇੱਛਾਵਾਂ ਹਨ। ਕਈ ਕੋਟ ਆਕਾਸ ਬ੍ਰਹਮੰਡ ਅਤੇ ਕਰੋੜਾਂ ਹੀ ਹਿਰਦੇ ਹਨ ਤੇ ਉਹਨਾਂ ਦੇ ਜਿਹੜੇ ਅੰਦਰ ਬ੍ਰਹਮ ਹੈਗਾ, ਉਹ ਬ੍ਰਹਮ ਦੇ ਅੰਦਰ ਮਾਇਆ ਦੀਆਂ ਇੱਛਾਵਾਂ ਹਨ। ਜਿਵੇਂ ਕਿ ਗੁਰਬਾਣੀ ਦਾ ਵਾਕ ਹੈ, ਮਾਇਆ ਬ੍ਰਹਮ ਰਮੈ ਸਭ ਸੰਗ। ਮਾਇਆ ਦਾ ਬ੍ਰਹਮ ਜਿਹੜੇ ਹਮੇਸ਼ਾ ਹੀ ਸਾਰਿਆਂ ਦੇ ਨਾਲ ਹੀ ਰਹਿੰਦੇ ਹਨ, ਕਿਉਂਕਿ ਜਿਹੜੀ ਮਾਇਆ ਵੀ ਬ੍ਰਹਮ ਦੀ ਇੱਛਾ ਸ਼ਕਤੀ ਹੈ, ਇੱਛਾ ਹੀ ਹੈ। ਤੇ ਇਸ ਕਰਕੇ ਇਹ ਹਮੇਸ਼ਾ ਜੇ ਕਿਸੇ ਦੇ ਕੋਈ ਅੰਦਰ ਇੱਛਾ ਹੈ, ਇੱਛਾ ਗੁਪਤ ਵੀ ਹੋ ਸਕਦੀ, ਜਿਹੜਾ ਪ੍ਰਗਟ ਰੂਪ ਹੈ ਉਹ ਸਾਹਮਣੇ ਦਿਖਾਈ ਦੇ ਸਕਦਾ ਹੈ। ਜਿਵੇਂ ਸਰੀਰ ਹੈਗਾ, ਇਹ ਇਹ ਦਿਸਦਾ ਹੈ, ਪਰ ਜਦੋਂ ਜਿੰਨਾ ਚਿਰ ਸਰੀਰ ਨਹੀਂ ਹੁੰਦਾ, ਬ੍ਰਹਮ ਦੇ ਅੰਦਰ ਜਿਹੜੀ ਮਾਇਆ ਹੁੰਦੀ ਹੈ, ਇੱਛਾ ਸ਼ਕਤੀ ਹੁੰਦੀ, ਉਹ ਅੰਦਰ ਗੁਪਤ ਹੁੰਦੀ ਹੈ। ਇਸ ਤਰ੍ਹਾਂ ਇੱਕ ਹੋਰ ਬਚਨ ਵੀ ਆਇਆ ਹੈ, ਜੋ ਬ੍ਰਹਮੰਡੇ ਸੋਈ ਪਿੰਡੈ ਜੋ ਖੋਜੇ ਸੋ ਪਾਵੈ, ਪੀਪਾ ਪ੍ਰਣਵੈ ਪਰਮ ਤਤ ਹੈ, ਸਤਿਗੁਰ ਹੋਏ ਲਖਾਵੈ। ਭਾਵ ਜਿਹੜਾ ਜਿਹੜੀ ਮਾਇਆ ਜਾਂ ਜਿਹੜਾ ਬ੍ਰਹਮ ਹੈਗਾ ਅੰਡੇ ਵਿੱਚ, ਭਾਵ ਭਰਮ ਵਿੱਚ, ਉਹੀ ਬ੍ਰਹਮ ਜਿਹੜਾ ਹੁਣ ਪਿੰਡ ਵਿੱਚ ਉਹਨੇ ਪਿੰਡ ਧਾਰਨ ਕੀਤਾ ਹੈਗਾ ਤੇ ਜਿਹੜਾ ਉਸਨੂੰ ਖੋਜੂਗਾ ਉਸਨੂੰ ਲੱਭ ਜਾਏਗਾ। ਇੱਥੇ ਪੀਪਾ ਜੀ ਕਹਿ ਰਹੇ ਹਨ ਕਿ ਇਹ ਪਰਮ ਤੱਤ ਹੈ ਕਿ ਜਿਹਨੂੰ ਸੱਚ ਦਾ ਗਿਆਨ ਹੁੰਦਾ ਹੈ ਉਹ ਇਸ ਨੂੰ ਸਮਝਾ ਸਕਦਾ ਹੈ। ਸੋ ਇਸ ਕਰਕੇ ਜਿਹੜਾ ਬ੍ਰਹਮ ਭਰਮ ਵਿੱਚ, ਆਕਾਸ਼ ਵਿੱਚ, ਜਿਹੜੀ ਜੋਤ ਆਕਾਸ਼ ਵਿੱਚ ਭਰਮ ਦੇ ਨੇ ਘੇਰੀ ਹੁੰਦੀ ਹੈਗੀ ਆ, ਉਹਦੇ ਅੰਦਰ ਆਕਾਸ਼ ਵਿੱਚ ਜਦੋਂ ਹੁੰਦੀ ਹੈ ਜਾਂ ਜਦੋਂ ਸਰੀਰ ਧਾਰਨ ਨਹੀਂ ਕੀਤਾ ਹੁੰਦਾ, ਉਦੋਂ ਮਾਇਆ ਦੇ ਅੰਦਰ ਗੁਪਤ ਹੁੰਦੀ ਹੈ। ਪਰ ਜਦੋਂ ਇਹ ਸਰੀਰ ਧਾਰਨ ਕਰਦੀ ਹੈ ਤਾਂ ਇਸਦਾ ਸਰੀਰ ਦਿਸਦਾ ਹੈ ਅਤੇ ਸਰੀਰ ਦੇ ਨਾਲ ਫਿਰ ਇਹ ਜਿਹੜੇ ਜਿਹੜੇ ਕੰਮ ਕਰਦੀ ਆ ਉਸ ਤੋਂ ਪਤਾ ਲੱਗਦਾ ਹੈ ਕਿ ਇਸ ਦੇ ਅੰਦਰ ਕੀ ਸੀਗਾ। ਅਤੇ ਉਹ ਜਦੋਂ ਇੱਥੇ ਬਾਹਰ ਸੰਸਾਰ ਵਿੱਚ ਪ੍ਰਗਟ ਹੋ ਕੇ ਦਿਖਾਈ ਦਿੰਦਾ ਹੈ। ਇਸ ਤਰ੍ਹਾਂ ਦੇ ਵੀ ਕਰੋੜਾਂ ਹੀ ਹਨ। ਕਈ ਕੋਟ ਹੋਏ ਅਵਤਾਰ, ਕਈ ਜੁਗਤੀ ਕੀਨੋ ਵਿਸਤਾਰ। ਹੁਣ ਜਿਹੜੀ ਜੋਤ ਆਕਾਸ਼ ਵਿੱਚ ਭਰਮ ਨੇ ਘੇਰੀ ਹੋਈ ਸੀਗੀ ਤੇ ਉਹਨਾਂ ਦੇ ਹੀ ਗਾਹਾਂ ਫਿਰ ਜਿਹੜੇ ਜਿਨ੍ਹਾਂ ਦੇ ਅੰਦਰ ਮਾਇਆ ਦੀਆਂ ਇੱਛਾਵਾਂ ਸੀ, ਉਹਨਾਂ ਦੇ ਹੀ ਕਰੋੜਾਂ ਹੀ ਅਵਤਾਰ ਵੀ ਹੋਏ ਹਨ। ਫਿਰ ਇੱਥੇ ਜਿੰਨੇ ਵੀ ਜੀਵ ਨੇ ਸੰਸਾਰ ਵਿੱਚ ਉਹਨਾਂ ਨੇ ਸਰੀਰ ਧਾਰਨ ਕੀਤਾ ਹੈ, ਇਸ ਨੂੰ ਅਵਤਾਰ ਕਿਹਾ ਗਿਆ ਹੈ। ਕਈ ਜੁਗਤੀ ਕੀਨੋ ਵਿਸਥਾਰ, ਇਸ ਤਰ੍ਹਾਂ ਕਈ ਜੁਗਤੀਆਂ ਦੇ ਨਾਲ ਇਹ ਸਾਰਾ ਵਿਸਥਾਰ ਕੀਤਾ ਗਿਆ ਹੈ। ਕਈ ਬਾਰ ਪਸਰਿਓ ਪਾਸਾਰ, ਸਦਾ ਸਦਾ ਇੱਕ ਏਕੰਕਾਰ। ਕਈ ਵਾਰ ਇਹ ਜਿਹੜਾ ਸੰਸਾਰ ਦਾ ਪਸਾਰਾ ਪਸਰਿਆ, ਜਿਹੜਾ ਪਸਾਰ ਹੋਇਆ ਹੈ, ਤੇ ਜਿਵੇਂ ਕਿ ਚੌਪਈ ਸਾਹਿਬ ਵਿੱਚ ਬਚਨ ਆਉਂਦਾ ਹੈ, ਜਬ ਉਦਕਰਖ ਕਰਾ ਕਰਤਾਰਾ, ਪਰਜਾ ਧਰਤ ਤਬ ਦੇਹ ਅਪਾਰਾ। ਜਬ ਅਕਰਤ ਕਰਤ ਹੋ ਕਬਹੂ, ਤੁਮੈ ਲੀਨ ਦੇਹ ਧਰ ਸਭ ਹੂੰ। ਭਾਵ ਜਦੋਂ ਤੂੰ ਆਪਣਾ ਧਿਆਨ ਬਾਹਰ ਮੁਖੀ ਕਰਦਾ ਤਾਂ ਇਹ ਜਿੰਨੀਆਂ ਵੀ ਸਰੀਰ ਹਨ, ਦੇਹਾਂ ਹਨ, ਇਹ ਇਹਨਾਂ ਦਾ ਪਸਾਰਾ ਹੁੰਦਾ ਹੈ। ਪਰ ਜਦੋਂ ਤੂੰ ਆਪਣੀ ਜੋਤ ਖਿੱਚ ਲੈਂਦਾ ਹੈਗਾ ਤਾਂ ਫਿਰ ਇਹ ਜਿਹੜਾ ਪਸਾਰਾ ਤੂੰ ਸਮੇਟ ਲੈਂਦਾ, ਫਿਰ ਆਪਣਾ ਇੱਕ ਓੰਕਾਰ ਰੂਪ ਕਰ ਲੈਂਦਾ ਹੈ ਕਰ ਲੈਂਦਾ ਹੈ। ਜਿਵੇਂ ਕਿ ਗੁਰਬਾਣੀ ਦਾ ਬਚਨ ਇੱਕ ਹੋਰ ਆਉਂਦਾ ਹੈ, ਹਰਨ ਭਰਨ ਜਾ ਕਾ ਨੇਤਰ ਫੋਰ, ਤਿਸ ਕਾ ਮੰਤਰ ਨਾ ਜਾਣੇ ਹੋਰ। ਕਿ ਤੂੰ ਇੱਕ ਅੱਖ ਦੇ ਇੱਕ ਚਮਕਣ ਦੇ ਵਿੱਚ ਹੀ ਤੂੰ ਸ੍ਰਿਸ਼ਟੀ ਨੂੰ ਹਰਨ ਕਰ ਸਕਦਾ ਹਾਂ, ਉਹਦਾ ਖਾਤਮਾ ਕਰ ਸਕਦਾ ਹਾਂ ਅਤੇ ਇੱਕ ਹੀ ਨੇਤਰ ਫੋੜ ਦੇ ਵਿੱਚ ਤੂੰ ਉਹਨੂੰ ਭਰ ਸਕਦਾ ਹੈ। ਇਸ ਕਰਕੇ ਜਿਹੜਾ ਤੇਰਾ ਮੰਤਰ ਹੈ, ਤੇਰੀ ਸ਼ਕਤੀ ਹੈ, ਇਹਨੂੰ ਕੋਈ ਨਹੀਂ ਜਾਣ ਸਕਦਾ। ਇਸ ਤਰ੍ਹਾਂ ਤੂੰ ਕਈ ਵਾਰ ਪਾਸਾਰ ਕਰਦਾ ਹੈ ਅਤੇ ਕਈ ਵਾਰ ਤੂੰ ਫਿਰ ਉਹਨੂੰ ਸਮੇਟ ਲੈਂਦਾ ਹੈ। ਜਦੋਂ ਸਮੇਟ ਲੈਂਦਾ ਹੈ ਤਾਂ ਫਿਰ ਜਿਹੜਾ ਜੀਵ ਦਾ ਹੈਗਾ ਉਹ ਜਿਹੜਾ ਆਕਾਰ, ਉਹ ਇੱਕ ਅੰਗ ਇੱਕ ਓੰਕਾਰ। ਇੱਕ ਓੰਕਾਰ ਦਾ ਮਤਲਬ ਹੈ ਇੱਕ ਅੰਗ ਆਕਾਰ। ਹੁਣ ਜਿਹੜਾ ਇੱਕ ਅੰਗ ਇੱਕ ਓੰਕਾਰ ਹੈ, ਇੱਕ ਓੰਕਾਰ ਹੈ, ਇੱਕ ਏਕੰਕਾਰ ਹੈਗਾ। ਓੰਕਾਰ ਹੈ ਜਦੋਂ ਜੋਤ ਦੇ ਵਿੱਚ ਇੱਛਾ ਪੈਦਾ ਹੁੰਦੀ ਆ ਤਾਂ ਉਹ ਇੱਕ ਤੋਂ ਫਿਰ ਉਹ ਆਪਣਾ ਰੂਪ ਧਾਰਨ ਕਰਦੀ ਹੈ, ਤਾਂ ਓੰਕਾਰ ਹੈ, ਜੋਤ ਜਮਾਕਾਰ। ਏਕੰਕਾਰ ਉਦੋਂ ਹੈ ਜਦੋਂ ਇਹ ਇਹਨੂੰ ਸੱਚ ਦਾ ਗਿਆਨ ਹੁੰਦਾ, ਸਿਰਫ ਇਹ ਇਹਦਾ ਆਕਾਸ਼ ਆਕਾਸ਼ ਦੇ ਵਿੱਚ ਜੋਤ ਹੀ ਹੁੰਦੀ ਹੈਗੀ ਆ, ਤਾਂ ਇਹਦਾ ਏਕੰਕਾਰ ਹੈਗਾ। ਜਿਵੇਂ ਕਿ ਗੁਰਬਾਣੀ ਦਾ ਵਾਕ ਹੈ, ਏਕਮ ਏਕੰਕਾਰ ਨਿਰਾਲਾ ਅਮਰ ਅਜੂਨੀ ਜਾਤ ਨ ਜਾਲਾ। ਭਾਵ ਜਿਹੜੀ ਫਸਟ ਹੈ ਜਾਂ ਇੱਕ ਹੈ, ਪਹਿਲੀ ਥਿਤੀ ਜਦੋਂ ਸ਼ੁਰੂ ਹੁੰਦੀ ਹੈ ਉਦੋਂ ਕੀ ਹੁੰਦਾ ਕਿ ਏਕੰਕਾਰ ਨਿਰਾਲਾ, ਜਿਹੜਾ ਏਕੰਕਾਰ ਉਹ ਨਿਰਾਲਾ ਹੈ, ਉਹਦਾ ਜਿਹੜਾ ਸਰੂਪ ਹੈ ਉਹ ਦੱਸਣ ਤੋਂ ਪਰੇ ਹੈ, ਉਹ ਅਮਰ ਹੈ, ਅਜੂਨੀ ਹੈਗਾ, ਜੂਨ ਵਿੱਚ ਨਹੀਂ ਆਉਂਦਾ, ਨਾ ਉਹਦੀ ਕੋਈ ਜਾਤ ਹੈ ਅਤੇ ਨਾ ਉਹਨੂੰ ਕੋਈ ਭਰਮ ਹੈ। ਸੋ ਅਗੰਮ ਅਗੋਚਰ ਰੂਪ ਨ ਰੇਖਿਆ, ਖੋਜਤ ਖੋਜਤ ਘਟ ਘਟ ਦੇਖਿਆ। ਉਹ ਅਗੰਮ ਗੋਚਰ ਹੈ, ਉਹਦਾ ਨਾ ਕੋਈ ਰੂਪ ਆ ਨਾ ਕੋਈ ਰੇਖ ਹੈਗਾ। ਫਿਰ ਉਹਨੂੰ ਸਮਝਿਆ ਕਿਸ ਤਰ੍ਹਾਂ ਜਾ ਸਕਦਾ? ਕਹਿੰਦੇ ਖੋਜਤ ਖੋਜਤ ਘਟ ਘਟ ਦੇਖਿਆ। ਹੁਣ ਜਿਵੇਂ ਜਿਵੇਂ ਖੋਜ ਕੀਤੀ ਆਪਣੇ ਹਿਰਦੇ ਵਿੱਚ, ਘਟ ਵਿੱਚ, ਅਤੇ ਜਿਸ ਨੇ ਜਿਸ ਨੇ ਵੀ ਇਹਦੀ ਖੋਜ ਕੀਤੀ ਅਤੇ ਗਿਆਨ ਨੂੰ ਸਮਝਣ ਦੀ ਕੋਸ਼ਿਸ਼ ਕੀਤੀ, ਉਸਨੇ ਘਟ ਘਟ ਦੇਖੇ ਵਿੱਚ ਦੇਖਿਆ ਹੈਗਾ, ਅਤੇ ਨਹੀਂ ਤਾਂ ਦੂਸਰਿਆਂ ਦੇ ਸਮਝ ਵਿੱਚ ਆਉਣ ਵਾਲੀ ਗੱਲ ਨਹੀਂ ਹੈਗੀ ਆ। ਇਸ ਤਰ੍ਹਾਂ ਕਈ ਵਾਰ ਪਸਰਿਓ ਪਾਸਾਰ, ਸਦਾ ਸਦਾ ਇੱਕ ਏਕੰਕਾਰ। ਜਦੋਂ ਪਸਾਰਾ ਕਰਦਾ ਹੈ ਤਾਂ ਉਦੋਂ ਆਪੇ ਹੀ ਇੱਕ ਰੰਗ ਹੈ, ਆਪੇ ਬਹੁ ਰੰਗੀ। ਜਿਹੜੀਆਂ ਜੋਤਾਂ ਹਨ ਫਿਰ ਉਹ ਵੱਖਰੇ ਵੱਖਰੇ ਸਰੀਰ ਧਾਰਨ ਕਰਦੀਆਂ ਹਨ, ਪਰ ਜਦੋਂ ਇਹਨਾਂ ਨੂੰ ਸੱਚ ਦਾ ਗਿਆਨ ਹੋ ਜਾਂਦਾ ਹੈ ਤਾਂ ਫਿਰ ਇਹ ਇੱਕ ਅੰਗ ਆਕਾਰ ਵਾਲੀਆਂ ਬਣ ਜਾਂਦੀਆਂ ਹਨ। ਭਾਵ ਇਹਨਾਂ ਦਾ ਇੱਕ ਅੰਗ ਦਾ ਆਕਾਰ ਹੁੰਦਾ, ਭਾਵ ਆਕਾਸ਼ ਵਿੱਚ ਜੋਤ ਹੁੰਦੀ ਆ ਔਰ ਜੋਤ ਜਿਹੜੀ ਹੈਗੀ ਉਹਦੇ ਵਿੱਚ ਗਿਆਨ ਹੁੰਦਾ ਹੈਗਾ, ਸੱਚ ਤਾਂ ਉਹਨੂੰ ਆਪਣੇ ਆਪੇ ਦੀ ਸਮਝ ਹੁੰਦੀ ਹੈ। ਕਈ ਕੋਟ ਕੀਨੇ ਬਹੁ ਭਾਂਤ, ਪ੍ਰਭ ਤੇ ਹੋਏ ਪ੍ਰਭ ਮਾਹਿ ਸਮਾਤ। ਇਸ ਤਰ੍ਹਾਂ ਕਰੋੜਾਂ ਹੀ ਜਿਹੜੇ ਹੈਗੇ ਆ ਉਹ ਵੱਖਰੇ ਵੱਖਰੇ ਤਰੀਕਿਆਂ ਦੇ ਨਾਲ, ਭਾਂਤਾਂ ਦੇ ਨਾਲ ਉਹਨਾਂ ਨੇ ਰੂਪ ਧਾਰਨ ਕਰਦੇ ਹਨ ਜਾਂ ਕਰਦੀਆਂ ਹਨ ਜੋਤਾਂ। ਉਹ ਪ੍ਰਭ ਤੋਂ ਹੀ ਪੈਦਾ ਹੁੰਦੀਆਂ ਅਤੇ ਅਖੀਰ ਵਿੱਚ ਪ੍ਰਭ ਦੇ ਵਿੱਚ ਹੀ ਸਮਾਪਤ ਹੋ ਜਾਂਦੀਆਂ ਹਨ, ਉਹਦੇ ਵਿੱਚ ਹੀ ਸਮਾ ਜਾਂਦੀਆਂ ਹਨ। ਕਿਉਂਕਿ ਸਾਰਾ ਕੁਛ ਜੋ ਵੀ ਹੈ, ਜਿਹੜਾ ਆਪਣਾ ਮੂਲ ਹੈ, ਮੂਲ ਦਾ ਧਿਆਨ ਜਿਹੜਾ ਹੈਗਾ ਉਹਨੂੰ ਮੰਨ ਗਿਆ ਹੈਗਾ। ਮਨ ਦੇ ਅੰਦਰ ਜਦੋਂ ਪ੍ਰਭ ਦੇ ਅੰਦਰ ਇੱਛਾ ਪੈਦਾ ਹੁੰਦੀ ਹੈ ਤਾਂ ਉਹ ਸ੍ਰਿਸ਼ਟੀ ਨੂੰ ਰਚਦਾ ਹੈ, ਅਤੇ ਫਿਰ ਜਦੋਂ ਉਹਦੇ ਅੰਦਰ ਇੱਛਾਵਾਂ ਖਤਮ ਹੋ ਜਾਂਦੀਆਂ ਹਨ ਤਾਂ ਉਹ ਆਪਣੇ ਆਪੇ ਵਿੱਚ ਸਮਾ ਜਾਂਦਾ ਹੈ। ਉਹਦਾ ਧਿਆਨ ਆਪਣੇ ਵਿੱਚ ਆਪਣੀ, ਜਿਵੇਂ ਕਿ ਗੁਰਬਾਣੀ ਦਾ ਵਾਕ ਹੈ, ਜਬ ਆਪਣੀ ਜੋਤ ਖਿੰਚੇ ਤੂੰ ਸੁਆਮੀ, ਕਰੋ ਦਿਖਾ ਕੋਈ ਵਿਖਿਆਨਾ। ਕਿ ਜਦੋਂ ਤੂੰ ਆਪਣੀ ਜੋਤ ਧਿਆਨ ਵਾਪਸ ਖਿੱਚ ਲੈਂਦਾ ਹੈ, ਫਿਰ ਕੋਈ ਵਿਖਿਆਨ, ਕੋਈ ਵੀ ਕੁਛ ਵੀ ਬੋਲ ਕੇ ਦੱਸ ਨਹੀਂ ਸਕਦਾ। ਇਸ ਤਰ੍ਹਾਂ ਪ੍ਰਭ ਤੇ ਹੋਏ ਪ੍ਰਭ ਮਾਹਿ ਸਮਾਤ, ਜਿਹੜੇ ਵੀ ਸਾਰਾ ਸੰਸਾਰ ਪੈਦਾ ਹੋਇਆ ਹੈ, ਇਸੇ ਕਰਕੇ ਕਿਹਾ ਹੈ, ਇਹ ਵਿਸ਼ਵ ਸੰਸਾਰ ਤੁਮ ਜੋ ਦੇਖਦੇ, ਇਹ ਹਰ ਕਾ ਰੂਪ ਹੈ। ਕਿ ਜਿਹੜਾ ਸਾਰਾ ਸੰਸਾਰ ਹੈ ਹਰ ਦਾ ਰੂਪ, ਹਰ ਹਰ ਕਹਿ ਲਓ, ਪ੍ਰਭ ਕਹਿ ਲਓ, ਗੋਬਿੰਦ ਕਹਿ ਲਓ, ਇੱਕੋ ਹੀ ਗੱਲ ਹੈਗੀ ਆ, ਰਾਮ ਕਹਿ ਲਓ। ਤਾ ਕਾ ਅੰਤ ਨਾ ਜਾਣੇ ਕੋਏ, ਆਪੇ ਆਪ ਨਾਨਕ ਪ੍ਰਭ ਸੋਏ। ਇੱਥੇ ਸਤਿਗੁਰੂ ਜੀ ਉਪਦੇਸ਼ ਕਰਦੇ ਹਨ ਕਿ ਉਸ ਦਾ ਅੰਤ ਜਿਹੜਾ ਹੈ ਕੋਈ ਵੀ ਜਾਣ ਨਹੀਂ ਸਕਦਾ, ਕਿਉਂਕਿ ਜਿਹੜਾ ਪ੍ਰਭ ਹੈਗਾ ਉਹ ਉਹ ਆਪ ਹੀ ਜਾਣਦਾ ਹੈਗਾ। ਨਾਨਕ ਜੀ ਕਹਿੰਦੇ ਹਨ ਕੋ ਆਪੇ ਆਪ ਪ੍ਰਭ ਸੋਏ। ਉਹਦੇ ਅੰਦਰ ਆਪੇ ਜਦੋਂ ਇੱਛਾ ਪੈਦਾ ਹੁੰਦੀ ਤਾਂ ਸੰਸਾਰ ਜੇ ਜਿਹੜਾ ਜੀਵ ਹੈ, ਉਹਦਾ ਜਿਹੜਾ ਮੂਲ ਹੈ ਪ੍ਰਭ, ਉਹਦੇ ਅੰਦਰ ਇੱਛਾ ਪੈਦਾ ਹੁੰਦੀ ਤਾਂ ਉਹ ਸਰੀਰ ਧਾਰਨ ਕਰਦਾ ਹੈ, ਅਤੇ ਜਦੋਂ ਇੱਛਾ ਨਹੀਂ ਹੁੰਦੀ ਤਾਂ ਫਿਰ ਉਹ ਗੁਪਤ ਹੋ ਜਾਂਦਾ ਹੈ। ਜਿਵੇਂ ਕਿ ਗੁਰਬਾਣੀ ਦਾ ਵਚਨ ਹੈ, ਨੈ ਕਿਛ ਜਨਮੇ ਨੈ ਕਿਛ ਮਰੇ, ਆਪਨ ਚਲਤ ਆਪ ਹੀ ਕਰੇ। ਵੀ ਨਾ ਕੁਛ ਜੰਮਦਾ ਨਾ ਕੁਛ ਮਰਦਾ ਹੈ, ਆਪਣੇ ਚਲਤ ਜਿਹੜੇ ਹੈਗੇ ਆ ਉਹ ਤਮਾਸ਼ਾ ਜਿਹੜਾ ਕਰਦਾ ਉਹ ਆਪੇ ਕਰਦਾ ਹੈਗਾ। ਹਰੇਕ ਜੀਵ ਦੇ ਅੰਦਰ ਜਿਹੜੀਆਂ ਇੱਛਾਵਾਂ ਹਨ ਉਹਦੇ ਕਰਕੇ ਉਹ ਸਰੀਰ ਧਾਰਨ ਕਰਦਾ ਹੈ, ਪਰ ਜਦੋਂ ਇੱਛਾਵਾਂ ਖਤਮ ਹੋ ਜਾਂਦੀਆਂ ਹਨ, ਉਹਨੂੰ ਆਪ ਹੀ ਪਤਾ ਹੁੰਦਾ ਕਿ ਮੇਰੇ ਅੰਦਰ ਹੁਣ ਇੱਛਾ ਹੈ ਜਾਂ ਨਹੀਂ ਹੈ, ਮੈਨੂੰ ਮਾਇਆ ਦਾ ਕੁਛ ਚਾਹੀਦਾ ਜਾਂ ਨਹੀਂ ਚਾਹੀਦਾ, ਅਤੇ ਇਸ ਕਰਕੇ ਉਹ ਆਪੇ ਜਾਣਦਾ ਹੈ। ਕਈ ਕੋਟ ਪਾਰ ਬ੍ਰਹਮ ਕੇ ਦਾਸ, ਤਿਨ ਹੋਵਤ ਆਤਮ ਪ੍ਰਗਾਸ। ਇੱਥੇ ਸਤਿਗੁਰ ਜੀ ਉਪਦੇਸ਼ ਕਰਦੇ ਹਨ ਕਿ ਕਰੋੜਾਂ ਹੀ ਜਿਹੜੇ ਪਾਰ ਬ੍ਰਹਮ ਦੇ ਦਾਸ ਹਨ, ਭਾਵ ਹੁਕਮ ਵਿੱਚ ਚੱਲਦੇ ਹਨ, ਅਤੇ ਜਿਹੜੇ ਹੁਕਮ ਵਿੱਚ ਚੱਲਦੇ ਹਨ ਉਹਨਾਂ ਦੇ ਹੀ ਅੰਦਰ ਜਿਹੜਾ ਆਤਮਾ ਦਾ ਪ੍ਰਗਾਸ, ਆਤਮ ਪ੍ਰਗਾਸ ਭਾਵ ਆਤਮ ਗਿਆਨ ਹੁੰਦਾ ਹੈ ਜਾਂ ਬ੍ਰਹਮ ਗਿਆਨ ਹੁੰਦਾ ਹੈ। ਕਈ ਕੋਟ ਤਤ ਕੇ ਬੇਤੇ, ਸਦਾ ਨਿਹਾਰੇ ਨਿਹਾਰੈ ਏਕੋ ਨੇਤਰੇ। ਕਈ ਕੋਟ ਤਤ ਕੇ ਬੇਤੇ, ਸਦਾ ਨਿਹਾਰੈ ਏਕੋ ਨੇਤਰੇ। ਕਰੋੜਾਂ ਹੀ ਤਤ ਕੇ ਬੇਤੇ ਹਨ, ਭਾਵ ਬ੍ਰਹਮ ਨੂੰ ਸਮਝਣ ਵਾਲੇ ਹਨ।
ਜਿਵੇਂ ਪਹਿਲਾ ਬਚਨ ਆਇਆ ਸੀ, ਬ੍ਰਹਮ ਗਿਆਨੀ ਬ੍ਰਹਮ ਕਾ ਵੇਤਾ। ਬ੍ਰਹਮ ਗਿਆਨੀ ਜਿਹੜਾ ਬ੍ਰਹਮ ਨੂੰ ਜਾਣਨ ਵਾਲਾ ਹੁੰਦਾ, ਤੇ ਕਰੋੜਾਂ ਹੀ ਜਿਹੜੇ ਤੱਤ ਕੇ ਵੇਤੇ, ਭਾਵ ਸੱਚ ਨੂੰ ਜਾਣਨ ਵਾਲੇ ਹੁੰਦੇ ਹਨ, ਬ੍ਰਹਮ ਨੂੰ ਜਾਣਨ ਵਾਲੇ ਹੁੰਦੇ ਹਨ, ਤੇ ਉਹ ਸਾਰਿਆਂ ਨੂੰ ਇੱਕੋ ਹੀ ਨੇਤਰੇ, ਭਾਵ ਸਾਰਿਆਂ ਨੂੰ ਬਰਾਬਰ ਸਮਝਦੇ ਹਨ, ਸਾਰਿਆਂ ਵਿੱਚ ਸੱਚ ਨੂੰ ਹੀ ਦੇਖਦੇ ਹਨ। ਕਈ ਕੋਟ ਨਾਮ ਰਸ ਪੀਵੈ, ਅਮਰ ਭੈ ਸਦ ਸਦ ਹੀ ਜੀਵੈ। ਕਰੋੜਾਂ ਹੀ ਇਹੋ ਜਿਹੇ ਹਨ ਜਿਹੜੇ ਨਾਮ ਰਸ ਪੀਂਦੇ ਹਨ। ਨਾਮ ਰਸ ਦਾ ਮਤਲਬ ਹੈਗਾ ਜਿਹੜਾ ਗੁਰਬਾਣੀ ਦਾ ਉਪਦੇਸ਼ ਸੁਣ ਕੇ, ਮੰਨ ਕੇ ਉਹਨੂੰ ਗਾਂਹ ਰਿੜਕਣਾ ਹੈ, ਜਾਂ ਉਹਦੇ ਵਿੱਚ ਜਿਹੜੀ ਸੱਚ ਦੀ ਸਮਝ ਲੈਣੀ ਹੈ ਜਾਂ ਗਿਆਨ ਲੈਣਾ ਹੈਗਾ, ਉਹਨੂੰ ਨਾਮ ਰਸ ਕਿਹਾ ਗਿਆ ਹੈ। ਕਰੋੜਾਂ ਹੀ ਜਿਹੜੇ ਹਨ ਉਹ ਸੱਚ ਦੇ ਭਾਵ ਬ੍ਰਹਮ ਦੇ ਗਿਆਨ ਨੂੰ ਰਿੜਕਦੇ ਹਨ, ਅੱਗੇ ਤੋਂ ਅੱਗੇ ਉਹਨੂੰ ਦੀ ਵਿਚਾਰ ਕਰਕੇ ਨਾਮ ਰਸ ਪੀਂਦੇ ਹਨ। ਇਸ ਤਰ੍ਹਾਂ ਉਹ ਅਮਰ ਹੋ ਜਾਂਦੇ ਹਨ ਤੇ ਸਦਾ ਸਦਾ ਹੀ ਜਿਉਂਦੇ ਰਹਿੰਦੇ ਹਨ, ਕਿਉਂਕਿ ਉਹਨਾਂ ਦਾ ਫਿਰ ਜੰਮਣਾ ਮਰਨਾ ਮੁੱਕ ਜਾਂਦਾ ਹੈ ਤੇ ਉਹ ਸਦਾ ਲਈ ਅਮਰ ਹੋ ਜਾਂਦੇ ਹਨ। ਕਈ ਕੋਟ ਨਾਮ ਗੁਣ ਗਾਵੈ, ਆਤਮ ਰਸ ਸੁਖ ਸਹਿਜ ਸਮਾਵੈ। ਕਰੋੜਾਂ ਹੀ ਇਹੋ ਜਿਹੇ ਹਨ ਜਿਹੜੇ ਨਾਮ ਦੇ ਗੁਣ ਗਾਉਂਦੇ ਹਨ, ਕਿਉਂਕਿ ਉਹਨਾਂ ਨੂੰ ਪਤਾ ਹੈ ਗੁਣ ਗਾਵਤ ਤੇਰੀ ਉਤਰਸ ਮੈਲ, ਬਿਨਸ ਜਾਏ ਹਉਮੈ ਬਿਖ ਫੈਲ। ਉਹਨਾਂ ਨੂੰ ਪਤਾ ਹੈ ਕਿ ਗੁਣ ਗਾਉਣ ਦੇ ਨਾਲ ਜਿਹੜੀ ਹਉਮੈ ਦੀ ਦਾ ਪਸਾਰਾ ਹੈ ਜਾਂ ਪਸਾਓ ਹੈ, ਉਹ ਬਿਨਸ ਜਾਂਦਾ, ਉਹ ਖਤਮ ਹੋ ਜਾਂਦਾ ਹੈ। ਇਸ ਤਰ੍ਹਾਂ ਉਹ ਨਾਮ ਦੇ ਗੁਣ ਗਾਉਂਦੇ ਹਨ ਤੇ ਗੁਣ ਗਾਉਣ ਦੇ ਨਾਲ ਉਹਨਾਂ ਦਾ ਜਿਹੜਾ ਹਉਮੈ ਖਤਮ ਹੋ ਜਾਂਦੀ ਹੈ। ਤੇ ਆਤਮ ਰਸ, ਇਸ ਤਰ੍ਹਾਂ ਉਹ ਆਤਮ ਰਸ ਨੂੰ ਜਾਣ ਲੈਂਦੇ ਹਨ ਤੇ ਜਿਹੜੀ ਸੁ-, ਜਿਹੜੀ ਸੁੱਖ ਵਾਲੀ ਅਵਸਥਾ, ਜਾਗਰਤ ਅਵਸਥਾ ਦਾ ਆਨੰਦ ਮਾਣਦੇ ਹਨ। ਜਿਵੇਂ ਕਿ ਗੁਰਬਾਣੀ ਦਾ ਬਚਨ ਹੈ, ਆਤਮ ਰਸ ਜੋ ਜਾਣਹੀ ਸੋ ਹੈ ਖਾਲਸ ਦੇਵ, ਪ੍ਰਭ ਮੈਂ ਮੋਹ ਮੈਂ ਰੰਚਕ ਨਹੀਂ ਭੇਵ। ਵੀ ਜਿਹੜਾ ਆਤਮ ਰਸ ਨੂੰ ਜਾਣ ਲੈਂਦਾ ਅਸਲ ਵਿੱਚ ਉਹ ਹੀ ਖਾਲਸਾ ਹੈਗਾ, ਫਿਰ ਉਹਦੇ ਵਿੱਚ ਤੇ ਸ਼ਬਦ ਗੁਰੂ ਵਿੱਚ ਫਰਕ ਨਹੀਂ ਰਹਿ ਜਾਂਦਾ ਹੈ। ਆਪਣੇ ਜਨ ਕੋ ਸਾਸ ਸਾਸ ਸਮਾਰੇ, ਨਾਨਕ ਹੋਏ ਪਰਮੇਸ਼ਰ ਕੇ ਪਿਆਰੇ। ਹੁਣ ਜਿਹੜਾ ਆਪਣਾ ਜਨ ਹੁੰਦਾ ਹੈ, ਜਿਹੜਾ ਹੁਕਮ ਵਿੱਚ ਚੱਲਦਾ ਹੈ, ਪਰਮੇਸ਼ਰ ਉਹਨੂੰ ਜਿਵੇਂ ਜਿਵੇਂ ਸਾਸ ਸਾਸ ਨਾਲ, ਭਾਵ ਜਿਵੇਂ ਜਿਵੇਂ ਗਿਆਨ ਦੀ ਜ਼ਰੂਰਤ ਹੁੰਦੀ ਹੈ, ਉਹਨੂੰ ਅੱਗੇ ਅੱਗੇ ਤੋਂ ਅੱਗੇ ਗਿਆਨ ਦੇ ਕੇ ਉਹਨੂੰ ਸੰਭਾਲਦਾ ਹੈ। ਤੇ ਨਾਨਕ ਜੀ ਕਹਿੰਦੇ ਹਨ ਜਿਹੜੇ ਇਹੋ ਜਿਹੇ ਹੁੰਦੇ ਆ ਉਹਨੂੰ ਪਰਮੇਸ਼ਰ ਦੇ ਪਿਆਰੇ ਹੁੰਦੇ ਹਨ। ਜਿਵੇਂ ਕਿ ਗੁਰਬਾਣੀ ਦਾ ਵਾਕ ਹੈ, ਸਾਸ ਸਾਸ ਸਿਮਰੋ ਗੋਬਿੰਦ, ਮਨ ਅੰਤਰ ਕੀ ਉਤਰੇ ਚਿੰਦ। ਵੀ ਜਿਹੜੇ ਹਰੇਕ ਸਵਾਸ ਦੇ ਨਾਲ ਜੇ ਆਪਾਂ ਹੁਕਮ ਨੂੰ ਚੇਤੇ ਰੱਖਾਂਗੇ ਤਾਂ ਜਿਹੜੀ ਆ ਚਿੰਤਾਵਾਂ ਤੋਂ ਆਪਣਾ ਛੁਟਕਾਰਾ ਹੋ ਸਕਦਾ ਹੈ ਤੇ ਆਪਾਂ ਵੀ ਪਰਮੇਸ਼ਰ ਦੇ ਪਿਆਰੇ ਹੋ ਸਕਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।